ਆ ਦੇਖ ਲਓ, ਜਿਹੜਾ ਇਸ ਇਹ ਗੁਰਦੁਆਰੇ ਸਾਹਿਬ ਜੀ, ਗੁਰਦੁਆਰਾ ਸਾਹਿਬ ਜੀ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਗੁਰਦੁਆਰਾ ਸਾਹਿਬ ਬਾਬਾ ਕਿਸ਼ਨ ਕੰਵਰ ਸਾਹਿਬ ਜੀ, ਬਾਬਾ ਕਿਸ਼ਨ ਕੰਵਰ ਸਾਹਿਬ ਜੀ ਦਾ ਹੈ, ਜੋ ਕਿ ਇਹ ਸਨ ਧੰਨ ਧੰਨ ਬਾਬਾ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੀ ਛੇਵੀਂ ਪੀੜ੍ਹੀ ਵਿੱਚੋਂ ਬਾਬਾ ਗੁਰਬਖਸ਼ ਸਿੰਘ ਜੀ ਦੇ ਛੋਟੇ ਸੁਪੁੱਤਰ ਬਾਬਾ ਕਿਸ਼ਨ ਕੰਵਰ ਜੀ ਦਾ ਹੈ ਇਹ ਗੁਰਦੁਆਰਾ। ਬਾਬਾ ਜੀ ਬਾਲ ਅਵਸਥਾ ਵਿੱਚ ਆਪਣੇ ਸਾਥੀਆਂ ਨਾਲ ਖੇਡ ਰਹੇ ਸਨ। ਇਸ ਗੁਰਦੁਆਰੇ ਸਾਹਿਬ ਜੀ ਦਾ ਇਤਿਹਾਸ ਤੁਹਾਨੂੰ ਮੈਂ ਦੱਸਣ ਲੱਗਾ। ਇਸ ਬੋਰਡ ਉੱਪਰ ਲਿਖੀ ਹੋਈ ਹੈ। ਇਸ ਬੋਰਡ ਦਾ ਤੁਸੀਂ ਸਕਰੀਨਸ਼ਾਟ ਲੈ ਕੇ ਇਹ ਸਾਰਾ ਇਤਿਹਾਸ ਗੁਰਦੁਆਰੇ ਸਾਹਿਬ ਜੀ ਦਾ ਪੜ੍ਹ ਸਕਦੇ ਹੋ। ਦੇਖੋ, ਬਾਬਾ ਕਿਸ਼ਨ ਕੰਵਰ ਜੀ ਦੇ ਸਾਰਾ ਲਿਖਿਆ ਹੋਇਆ ਹੈ। ਤੇ ਇਹ ਜਿਹੜਾ ਸਰੋਵਰ ਹੈ, ਇਹ ਸਰੋਵਰ ਦੋ ਸਾਲਾਂ ਵਿੱਚ ਤਿਆਰ ਕੀਤਾ ਗਿਆ ਹੈ। ਵਰਖਾ ਕਰਕੇ ਨੱਕੋ ਨੱਕ ਪਾਣੀ ਭਰ ਜਾਂਦਾ ਸੀ। ਇਹ ਸਰੋਵਰ ਦੀ ਸ਼ਰਧਾ ਹੈ ਕਿ ਜੋ ਇਸ਼ਨਾਨ ਕਰਦਾ ਹੈ, ਉਸ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਨੇ ਇਸ ਸਰੋਵਰ ਦੇ ਵਿੱਚ। ਇਹ ਬਿਲਕੁਲ ਬਾਬਾ ਬੁੱਢਾ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਜੀ ਦੇ ਬਿਲਕੁਲ ਨਾਲ ਹੀ ਹੈ। ਆਹ ਦੇਖੋ, ਇਸ ਸਰੋਵਰ 'ਚ ਸਾਰਿਆਂ ਦੇ ਦੁੱਖ ਦੂਰ ਹੁੰਦੇ ਹਨ। ਜ਼ਰੂਰ ਤੁਸੀਂ ਇਹ ਗੁਰਦੁਆਰੇ ਵਿੱਚ ਆਉਣਾ ਹੈ ਤੇ ਆ ਕੇ ਇੱਥੇ ਇਸ਼ਨਾਨ ਕਰੋ, ਦਰਸ਼ਨ ਕਰੋ। ਤੇ ਇਹ ਤੁਸੀਂ ਬੋਰਡ ਦਾ ਸਕਰੀਨਸ਼ਾਟ ਲੈ ਕੇ ਇਹ ਸਭ ਪੜ੍ਹ ਸਕਦੇ ਹੋ, ਇਹ ਸਾਰਾ ਇਤਿਹਾਸ। ਇੱਧਰ ਬਾਬਾ ਕਿਸ਼ਨ ਕੰਵਰ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਹੈ। ਉਹ ਦੇਖੋ, ਸਾਰਾ ਗੁਰਦੁਆਰਾ ਸਾਹਿਬ ਜੀ ਬਣੇ ਹੋਏ ਨੇ। ਆ ਤਾਂ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਹਾਂ ਬਾਬਾ ਜੀ ਦਾ, ਕੰਵਰ ਜੀ ਦਾ, ਕਿਉਂਕਿ ਉਹ ਜੋ ਕਹਿੰਦੇ ਸਨ ਬ੍ਰਹਮ ਗਿਆਨੀ ਸਨ ਉਹ ਵੀ, ਕਿਉਂਕਿ ਬਾਬਾ ਬੁੱਢਾ ਸਾਹਿਬ ਜੀ ਦੀ ਛੇਵੀਂ ਪੀੜ੍ਹੀ ਦੇ ਵਿੱਚੋਂ ਸਨ। ਆ ਦੇਖੋ, ਉਹ ਇਹ ਉਹੀ ਟਾਹਲੀ ਸਾਹਿਬ ਨੇ ਜਿੱਥੇ ਬਾਬਾ ਛੋਟੇ ਹੁੰਦੇ ਬਾਬਾ ਕਿਸ਼ਨ ਕੰਵਰ ਜੀ ਖੇਡਦੇ ਸਨ ਤੇ ਉੱਥੋਂ ਵਪਾਰੀ ਕੁਛ ਲੰਘ ਰਹੇ ਸਨ। ਉਹਨਾਂ ਵਪਾਰੀਆਂ ਨੂੰ ਬਾਬਾ ਕਿਸ਼ਨ ਕੰਵਰ ਜੀ ਨੇ ਪੁੱਛਿਆ ਸੀ ਕਿ ਤੁਸੀਂ ਕੀ ਲੈ ਕੇ ਜਾ ਰਹੇ ਹੋ? ਤਾਂ ਤਾਂ ਉਸ ਮਖਾਵੇ ਵਪਾਰੀਆਂ ਨੇ ਬਾਬਾ ਜੀ ਨੂੰ ਮਖੌਲ ਕਰਕੇ ਕਹਿ ਦਿੱਤਾ ਕਿ ਅਸੀਂ ਖੇਹ ਭਸਮ ਲੈ ਕੇ ਜਾ ਰਹੇ ਹਾਂ। ਜਦੋਂ ਉਹ ਵਪਾਰੀ ਆਪਣੇ ਟਿਕਾਣੇ ਤੇ ਪਹੁੰਚੇ ਜਾਂ ਘਰਾਂ ਤੇ ਪਹੁੰਚੇ, ਉਹਨਾਂ ਨੇ ਆਪਣੀਆਂ ਗੱਠਾਂ ਖੋਲ੍ਹ ਕੇ ਦੇਖੀਆਂ ਤੇ ਉਸ ਗੱਠਾਂ ਵਿੱਚ ਅਸਲ ਵਿੱਚ ਹੀ ਖੇਹ ਤੇ ਭਸਮ ਹੋ ਚੁੱਕਾ ਸੀ। ਫਿਰ ਇਸ ਕੰਮ ਇਸ, ਇਸ ਮਖੌਲ ਕਰਕੇ ਉਹ ਬਹੁਤ ਪਛਤਾਏ। ਫਿਰ ਉਹ ਬਾਬਾ ਜੀ ਕੋਲ ਵਾਪਸ ਆਏ ਸੀ। ਫਿਰ ਜਾ ਕੇ ਜੋ ਉਹਨਾਂ ਦਾ ਸਮਾਨ ਸੀ, ਉਹ ਸਾਰਾ ਸਮਾਨ ਉਹਨਾਂ ਨੂੰ ਵਾਪਸ ਫਿਰ ਉਹ ਗੱਠਾਂ ਦੇ ਵਿੱਚ ਮਿਲ ਗਿਆ ਸੀ।
ਗੁਰਦੁਆਰਾ ਤਪਸਥਾਨ ਬਾਬਾ ਬੁੱਢਾ ਸਾਹਿਬ ਜੀ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਜਨਮ ਕਥੂ ਨੰਗਲ ਅੰਮ੍ਰਿਤਸਰ ਵਿਖੇ ਹੋਇਆ ਸੀ। ਨਿਰਮਲ ਤਖਤ ਤਲਾਬ ਬਾਬਾ ਬੁੱਢਾ ਸਾਹਿਬ ਜੀ ramdas ਬਾਬਾ ਕ੍ਰਿਸ਼ਨ ਕੰਵਰ ਸਾਹਿਬ ਜੀ ਤਲਾਬ ramdas ਸਰੋਵਰ ਦੀ ਸ਼ਰਧਾ ਹੈ ਕਿ ਜੋ ਇਸ਼ਨਾਨ ਕਰਦਾ ਹੈ ਉਸ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਜੀ ਆਪਾਂ ਹੁਣ ਗੁਰਦੁਆਰਾ ਤਪਸਥਾਨ ਬਾਬਾ ਬੁੱਢਾ ਸਾਹਿਬ ਜੀ ਵਿਖੇ ਆਏ ਹੋਏ ਹਾਂ, ਜਿੱਥੇ ਬਾਬਾ ਬੁੱਢਾ ਸਾਹਿਬ ਜੀ ਨੇ ਤਪ ਕੀਤਾ ਸੀ। ਹੁਣ ਤੁਹਾਨੂੰ ਉਸ ਗੁਰਦੁਆਰੇ ਦੇ ਦਰਸ਼ਨ ਮੈਂ ਕਰਾਉਣ ਜਾ ਰਿਹਾ ਹਾਂ। ਆਹ ਦੇਖ ਲਓ ਗੁਰਦੁਆਰਾ ਤਪਸਥਾਨ ਬਾਬਾ ਬੁੱਢਾ ਸਾਹਿਬ ਜੀ, ਜਿੱਥੇ ਬਾਬਾ ਬੁੱਢਾ ਸਾਹਿਬ ਜੀ ਨੇ ਤਪ ਕੀਤਾ ਸੀ, ਬਹਿ ਕੇ ਕਸ ਤਪ ਕੀਤਾ ਹੈ। ਆਹ ਦੇਖੋ ਇਤਿਹਾ-, ਇਸ ਦਾ ਇਤਿਹਾਸ ਤੁਸੀਂ ਨਾ ਸਕਰੀਨਸ਼ਾਟ ਲੈ ਕੇ ਇਸ ਇਤਿਹਾਸ ਨੂੰ ਤੁਸੀਂ ਪੜ੍ਹ ਸਕਦੇ ਹੋ। ਠੀਕ ਹੈ ਜੀ, ਇਹ ਸਾਰਾ ਇਤਿਹਾਸ ਬਾਬਾ ਬੁੱਢਾ ਸਾਹਿਬ ਜੀ ਦੇ ਜੀਵਨ ਤੇ ਹੈ। ਬਾਬਾ ਲਿਖਿਆ ਹੋਇਆ ਵਾ, ਧੰਨ ਧੰਨ ਬਾਬਾ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਜਨਮ ਕਥੂ ਨੰਗਲ ਅੰਮ੍ਰਿਤਸਰ ਵਿਖੇ ਹੋਇਆ ਸੀ। ਤੁਹਾਨੂੰ ਪੜ੍ਹ ਚੁੱਕਾ ਪਹਿਲਾਂ। ਮਹਾਰਾਜ ਜੀ ਦੀ ਇੱਛਾ ਨਾਲ ਆਪ ਜੀ ਦਾ ਨਾਂ ਬੁੱਢਾ ਰੱਖਿਆ ਗਿਆ ਤੇ ਸੋਲਾਂ ਨਵੰਬਰ ਸੰਨ ਸੋਲਾਂ ਸੌ ਇਕੱਤੀ ਵਿੱਚ ਬਾਬਾ ਬੁੱਢਾ ਸਾਹਿਬ ਜੀ ਦੀ ਸੰਸਾਰਿਕ ਯਾਤਰਾ ਪੂਰੀ ਕਰਕੇ ਪ੍ਰਭੂ ਚਰਨਾਂ ਵਿੱਚ ਲੀਨ ਹੋ ਗਏ। ਉਸ ਸਮੇਂ ਬਾਬਾ ਬੁੱਢਾ ਸਾਹਿਬ ਜੀ ਦੀ ਉਮਰ ਇੱਕ ਸੌ ਪੱਚੀ ਸਾਲ ਦੇ ਕਰੀਬ ਸੀ। ਗੁਰਦੁਆਰਾ ਤਪਸਥਾਨ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ramdas. ਦੇਖ ਲਓ ਬਾਬਾ ਜੀ ਦਾ ਗੁਰਦੁਆਰਾ ਜਿੱਥੇ ਬਾਬਾ ਜੀ ਨੇ ਤਪ ਕੀਤਾ ਸੀ। ਦੇਖ ਲਓ ਜੀ, ਆਹ ਦੇਖ ਲਓ ਬਾਬਾ ਬੁੱਢਾ ਸਾਹਿਬ ਜੀ ਬੈਠੇ ਹੋਏ ਨੇ। ਉਹਨਾਂ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਕਰ ਲਓ। ਗੁਰੂ ਨਾਨਕ ਦੇਵ ਜੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਆਹ ਤੁਸੀਂ ਦੇਖ ਲਓ ਬਾਬਾ ਨਿਰਮਲ ਤਖਤ ਤਲਾਬ ਬਾਬਾ ਬੁੱਢਾ ਸਾਹਿਬ ਜੀ ramdas Gurdwara ਸਾਹਿਬ ਦਰਸ਼ਨ ਦਰਸ਼ਨ ਤੁਸੀਂ ਕਰ ਲਓ। ਉਹਨਾਂ ਗੁਰਦੁਆਰੇ ਦਰਸ਼ਨ ਕਰ ਲਓ। ਆਜੋ। ਆਵਨ ਆਵਨ ਸਜਣਾ ਹਉ ਦੇਖਾ ਦਰਸ਼ਨ ਤੇਰਾ ਰਾਮ।
ਇਹ ਤਾਂ ਬੜੀ ਵਧੀਆ।
ਜਦੋਂ ਮੱਸਿਆ ਦਾ ਮੇਲਾ ਲੱਗਦਾ ਹੈ, ਇੱਥੇ ਬਹੁਤ ਤਕੜਾ ਮੱਸਿਆ ਦਾ ਮੇਲਾ ਲੱਗਦਾ ਹੈ। ਹਰ ਮੱਸਿਆ ਤੇ ਇੱਥੇ ਬਹੁਤ ਜ਼ਿਆਦਾ ਭੀੜ ਹੁੰਦੀ ਹੈ। ਬਾਬਾ ਬੁੱਢਾ ਸਾਹਿਬ ਜੀ। ਬਾਬਾ ਬੁੱਢਾ ਸਾਹਿਬ ਜੀ।
ਵਧੀਆ ਲੱਗਦਾ ਮੱਸਿਆ ਦੀ ਸੰਗਰਾਂਦ ਚੌਥ।
ਆਹ ਦੇਖੋ ਇੱਥੇ ਸਭ ਲਿਖਿਆ ਹੁੰਦਾ ਵਾ ਕਦੋਂ ਮੱਸਿਆ ਹੈ, ਕਦੋਂ ਸੰਗਰਾਂਦ ਹੈ ਤੇ ਚੌਥ ਕਦੋਂ ਹੈ। ਕਿਉਂਕਿ ਇਸੇ ਦਿਨਾਂ ਨੂੰ ਇੱਥੇ ਬਹੁਤ ਜ਼ਿਆਦਾ ਭੀੜ ਹੁੰਦੀ ਹੈ। ਬਹੁਤ ਸ਼ਰਧਾਲੂ ਇਸ ਗੁਰਦੁਆਰੇ ਵਿੱਚ ਸਾਹਿਬ ਵਿੱਚ ਆਉਂਦੇ ਨੇ। ਇਸ ਸਾਈਡ ਤੇ ਲੰਗਰ ਹਾਲ ਹੈ ਇਸ ਗੁਰਦੁਆਰੇ ਸਾਹਿਬ ਜੀ ਦਾ।
ਇੱਥੇ ਕੋਈ ਨਹੀਂ।
ਆ ਦੇਖੋ, ਬਹੁਤ ਸੋਹਣੀ ਇੱਥੇ ਗ੍ਰੀਨਰੀ ਲੱਗੀ ਹੋਈ ਹੈ, ਬਹੁਤ ਜ਼ਿਆਦਾ ਇੱਥੇ ਹਰਿਆਲੀ ਹੈ।
ਆਹ ਜਗ੍ਹਾ ਵੇਖਣੀ ਹੋਵੇ ਆਏ ਨਾ, ਪਾਰਕ ਬੜੀ ਸੋਹਣੀ ਬਣੀ।
ਬਾਬਾ ਬੁੱਢਾ ਸਾਹਿਬ ਜੀ ਦੇ ਤਲਾਬ ਜੋ ਗੁਰਦੁਆਰਾ ਹੈ, ਉਸ ਜਗ੍ਹਾ ਦੀ ਪਾਰਕ ਦਿਖਾਉਣਾ ਹੈ, ਜਿੱਥੇ ਬੈਠ ਕੇ ਬਹੁਤ ਜ਼ਿਆਦਾ ਮਨ ਨੂੰ ਸਕੂਨ ਮਿਲਦਾ ਹੈ। ਕਿੰਨੀ ਇੱਥੇ ਗ੍ਰੀਨਰੀ ਹੈ, ਬਹੁਤ ਗ੍ਰੀਨਰੀ ਲਾਈ ਹੋਈ ਹੈ ਇਸ ਗੁਰਦੁਆਰਾ ਸਾਹਿਬ ਵਿੱਚ।
ਹਾਂ,
ਜੇਕਰ ਤੁਹਾਡੇ ਮਨ ਨੂੰ ਬਹੁਤ ਵਧੀਆ ਲੱਗੇਗਾ, ਬਹੁਤ ਤੁਹਾਡਾ ਮਨ ਸ਼ਾਂਤ ਹੋਏਗਾ, ਇੱਕ ਵਾਰ ਇਸ ਗੁਰਦੁਆਰੇ ਸਾਹਿਬ ਜੀ ਦੇ ਦਰਸ਼ਨ ਕਰਕੇ ਤੁਸੀਂ ਦੇਖੋ। ਆਹ ਦੇਖੋ, ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਕਿੱਡੀ ਵਧੀਆ ਇਹ ਪਾਰਕ ਬਣੀ ਹੋਈ ਹੈ। ਦੇਖੋ ਕਿੰਨੀ ਇੱਥੇ ਗ੍ਰੀਨਰੀ ਲੱਗੀ ਹੋਈ ਹੈ। ਦੇਖੋ ਕਿੱਥੇ ਦਰਖਤ ਹੈ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਉਸ ਤਰ੍ਹਾਂ ਵੀ ਦਰਖਤ ਕਾਫੀ ਵੱਢੇ ਜਾ ਰਹੇ ਹਨ। ਇਸ ਕਰਕੇ ਹਰ ਬੰਦੇ ਨੂੰ ਚਾਹੀਦਾ ਹੈ ਕਿ ਇੱਕ ਦਰਖਤ ਆਪਣੇ ਘਰ ਦੇ ਆਸ-ਪਾਸ ਪੱਕਾ ਲਾਵੇ। ਆਹ ਦੇਖੋ, ਗ੍ਰੀਨਰੀ ਦੇਖ ਕੇ ਕਿੰਨੀ ਮਨ ਨੂੰ ਸ਼ਾਂਤੀ ਮਿਲਦੀ ਹੈ।
ਗੇਟ ਲਾ ਕੇ ਗੇਟ ਲਾ ਕੇ ਇੱਥੇ ਨਹੀਂ ਵਗ ਜਾਂਦੇ ਆ
ਉਹ ਕਿਸਨੇ ਗਮਲ ਗੁਮਲੇ ਲੱਗੇ ਹੋਏ ਹਨ। ਬਹੁਤ ਗੁਰਦੁਆਰਾ ਸਾਹਿਬ ਬਹੁਤ ਸੁੰਦਰ ਤਰੀਕੇ ਨਾਲ ਤਿਆਰ ਕੀਤਾ ਹੋਇਆ ਹੈ। ਹਾਂਜੀ, ਹੁਣ ਮੈਂ ਤੁਹਾਨੂੰ ਲੈ ਕੇ ਆਇਆ ਗੁਰਦੁਆਰਾ ਬਾਬਾ ਕ੍ਰਿਸ਼ਨ ਕੰਵਰ ਸਾਹਿਬ ਜੀ ਤਲਾਬ ramdas ਵਿਖੇ। ਇਹ ਗੁਰਦੁਆਰਾ ਸਾਹਿਬ ਬਾਬਾ ਬੁੱਢਾ ਸਾਹਿਬ ਜੀ ਤਲਾਬ ਦੇ ਬਿਲਕੁਲ ਨੇੜੇ ਹੈ, ਜਿੱਥੇ ਇਹ ਤਲਾਬ ਬਣਿਆ, ਸਰੋਵਰ ਬਣਿਆ ਹੋਇਆ ਹੈ, ਜਿੱਥੇ ਲੋਕ ਮੱਸਿਆ ਤੇ ਇਸ਼ਨਾਨ ਕਰਦੇ ਨੇ। ਬਿਲਕੁਲ ਲਾਗੇ ਬਣਿਆ ਹੋਇਆ ਹੈ। ਆ ਦੇਖੋ, ਇਸ ਸਾਈਡ ਤੇ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ ਤੇ ਇਸ ਸਾਈਡ ਤੇ ਬਾਬਾ ਬੁੱਢਾ ਸਾਹਿਬ ਜੀ ਦਾ ਗੁਰਦੁਆਰੇ ਸਾਹਿਬ ਜੀ ਬਣੇ ਹੋਏ ਨੇ। ਆ ਦੇਖੋ, ਸੇਮ ਹੀ ਆ। ਆ ਦੇਖ ਲਓ, ਜਿਹੜਾ ਇਸ ਇਹ ਗੁਰਦੁਆਰੇ ਸਾਹਿਬ ਜੀ ਗੁਰਦੁਆਰਾ ਸਾਹਿਬ ਜੀ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਗੁਰਦੁਆਰਾ ਸਾਹਿਬ ਬਾਬਾ ਕਿਸ਼ਨ ਕੰਵਰ ਸਾਹਿਬ ਜੀ, ਬਾਬਾ ਕਿਸ਼ਨ ਕੰਵਰ ਸਾਹਿਬ ਜੀ ਦਾ ਹੈ, ਜੋ ਕਿ ਇਹ ਸੰਤ ਧੰਨ ਧੰਨ ਬਾਬਾ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੀ ਛੇਵੀਂ ਪੀੜ੍ਹੀ ਵਿੱਚੋਂ ਬਾਬਾ ਗੁਰਬਖਸ਼ ਸਿੰਘ ਜੀ ਦੇ ਛੋਟੇ ਸੁਪੁੱਤਰ ਬਾਬਾ ਕਿਸ਼ਨ ਕੰਵਰ ਜੀ ਦਾ ਹੈ ਇਹ ਗੁਰਦੁਆਰਾ। ਬਾਬਾ ਜੀ ਬਾਲ ਅਵਸਥਾ ਵਿੱਚ ਆਪਣੇ ਸਾਥੀਆਂ ਨਾਲ ਖੇਡ ਰਹੇ ਸਨ। ਇਸ ਗੁਰਦੁਆਰੇ ਸਾਹਿਬ ਜੀ ਦਾ ਇਤਿਹਾਸ ਤੁਹਾਨੂੰ ਮੈਂ ਦੱਸਣ ਲੱਗਾ। ਇਸ ਬੋਰਡ ਉੱਪਰ ਲਿਖੀ ਹੋਈ ਹੈ। ਇਸ ਬੋਰਡ ਦਾ ਤੁਸੀਂ ਸਕਰੀਨਸ਼ਾਟ ਲੈ ਕੇ ਇਹ ਸਾਰਾ ਇਤਿਹਾਸ ਗੁਰਦੁਆਰੇ ਸਾਹਿਬ ਜੀ ਦਾ ਪੜ੍ਹ ਸਕਦੇ ਹੋ। ਦੇਖੋ, ਬਾਬਾ ਕਿਸ਼ਨ ਕੰਵਰ ਜੀ ਦੇ ਸਾਰਾ ਲਿਖਿਆ ਹੋਇਆ ਹੈ।
ਤੇ ਇਹ ਜਿਹੜਾ ਸਰੋਵਰ ਹੈ, ਇਹ ਸਰੋਵਰ ਦੋ ਸਾਲਾਂ ਵਿੱਚ ਤਿਆਰ ਕੀਤਾ ਗਿਆ ਹੈ। ਵਰਖਾ ਕਰਕੇ ਨੱਕੋ ਨੱਕ ਪਾਣੀ ਭਰ ਜਾਂਦਾ ਸੀ। ਇਹ ਸਰੋਵਰ ਦੀ ਸ਼ਰਧਾ ਹੈ ਕਿ ਜੋ ਇਸ਼ਨਾਨ ਕਰਦਾ ਹੈ, ਉਸ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਨੇ ਇਸ ਸਰੋਵਰ ਦੇ ਵਿੱਚ। ਇਹ ਬਿਲਕੁਲ ਬਾਬਾ ਬੁੱਢਾ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਜੀ ਦੇ ਬਿਲਕੁਲ ਨਾਲ ਹੀ ਹੈ। ਆ ਦੇਖੋ, ਇਸ ਸਰੋਵਰ 'ਚ ਸਾਰਿਆਂ ਦੇ ਦੁੱਖ ਦੂਰ ਹੁੰਦੇ ਹਨ। ਜ਼ਰੂਰ ਤੁਸੀਂ ਇਹ ਗੁਰਦੁਆਰੇ ਵਿੱਚ ਆਉਣਾ ਹੈ ਤੇ ਆ ਕੇ ਇੱਥੇ ਇਸ਼ਨਾਨ ਕਰੋ, ਦਰਸ਼ਨ ਕਰੋ। ਤੇ ਇਹ ਤੁਸੀਂ ਬੋਰਡ ਦਾ ਸਕਰੀਨਸ਼ਾਟ ਲੈ ਕੇ ਇਹ ਸਭ ਪੜ੍ਹ ਸਕਦੇ ਹੋ, ਇਹ ਸਾਰਾ ਇਤਿਹਾਸ। ਇੱਧਰ ਬਾਬਾ ਕ੍ਰਿਸ਼ਨ ਕੰਵਰ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਹੈ।